ਪੰਜ ਦਿਨ ਪਹਿਲਾਂ ਮੈਂ ਆਪਦੀ ਮਾਤਮਾ ਸੇਵਾ ਬੁਝੋੜੀ ਪਾਈ ਸੀ ਜਿਹਨੂੰ ਮੈਂ ਹੁਣ ਪਹੁੰਚਿਆ ਤੇ 100 ਟਰੈਕਟਰ ਗਿਆ ਸੀ ਲੈ ਕੇ ਪਹੁੰਚਾਂਗੇ ਸੀ 10 ਟਰੈਕਟਰ ਲੈ ਕੇ ਅੱਜ ਪਹੁੰਚੇ ਆਂ ਸਭਾਰ 10-10 ਦਿਨਾਂ ਬਾਅਦ ਅਸੀਂ ਮੰਨ ਲਓ ਸੇਵਾ ਲੈ ਕੇ ਪਹੁੰਚਾਂਗੇ ਟਰੈਕਟਰ ਲੈ ਕੇ ਪਹੁੰਚਾਂਗੇ ਤੇ ਅੱਜ ਅਸੀਂ ਪਿੰਡੋ ਪਿੰਡੀ ਜਾ ਕੇ ਆਪਦੇ ਜਿਹੜੇ ਨਿੱਕੇ ਜ਼ਿਮੀਦਾਰ ਨੇ ਜਿਨ੍ਹਾਂ ਦਾ ਜ਼ਿਆਦਾ ਨੁਕਸਾਨ ਹੋਇਆ ਠੀਕ ਹੈ ਘਰੋਂ ਘਰੀ ਜਾ ਕੇ ਅਸੀਂ ਸੇਵਾ ਕਰਦੇ ਇਸ ਤੋਂ ਇਲਾਵਾ ਟਰੈਕਟਰ ਉੱਡੇ ਜਾ ਰਹੇ ਆਪਦੇ ਇਦੋਂ ਕੁਸਰਾ ਵੈਰੀਫਾਈ ਕੀਤਾ ਜਾ ਰਿਹਾ ਕਿਸ ਨਾਮ ਤੇ ਜੀ ਗਲੋਬਲ ਪਾਜੀ ਕਿੰਨੇ ਮਲਟੀਪਲ ਸਕੂਲ ਗਲੋਬਲ ਪਾਜੀ ਨੇ ਅਸਲ ਵਿੱਚ ਬਈ ਸਾਨੂੰ ਅਜੀਬ ਦੀ ਨੌਲੇਜ ਨਹੀਂ ਹੈ ਅਸੀਂ ਗਲੋਬਲ ਸਿੱਖ ਸੰਸਥਾ ਹੈ ਅਸੀਂ ਉਹਨਾਂ ਨੂੰ ਉਹਨਾਂ ਦੇ ਨਾਮ ਤੇ ਆ 10 ਟਰੈਕਟਰ ਵੰਡ ਕੇ ਜੰਦੇ ਹਾਂ ਉਸ ਤੋਂ ਬਾਅਦ ਬਾਬਾ ਜੀ ਪੁਰੀ ਵਾਲੇ ਪੁਰੀ ਵਾਲੇ ਸੰਤਾਂ ਨੂੰ ਆ ਆਦੇ ਪੈਸਾ ਇਹਨਾਂ ਦੀ ਸੰਸਥਾ ਜੀ ਕੀ ਆਪਣੀ ਗਲੋਬਲ ਸਿੱਖਸ ਤੇ ਉਦੋਂ ਬਾਅਦ ਜਿਵੇਂ 10 ਟਰੈਕਟਰ ਇਹਨਾਂ ਨੂੰ ਦੇ ਕੇ ਚੱਲੇ ਆ 10 ਟਰੈਕਟਰ ਪੁਰੀ ਵਾਲੇ ਬਾਬੇ ਬਹੁਤ ਗਰਾਉਂਡ ਲੈਵਲ ਤੇ ਆਪਣੀ ਮਦਦ ਕਰ ਰਹੇ ਨੇ 10 ਟਰੈਕਟਰ ਬਾਬਿਆਂ ਨੂੰ ਦੇ ਕੇ ਜਾਵਾਂਗੇ ਫਿਰ ਜਿਵੇਂ 10 ਟਰੈਕਟਰ ਭਾਜੀ ਉਹਨਾਂ ਨੂੰ ਫਿਰ ਦੇਗੇ ਮੰਨ ਲਓ ਜਿੱਥੇ ਜਿੱਥੇ ਲੋਡ ਆ ਪਹਿਲਾਂ ਤਾਂ ਕੱਲੀ ਮਾਝੀ ਜੇ ਲੋਡ ਸੀ ਹੁਣ ਫਾਜ਼ਿਲਕੇ ਉਧਰ ਵੀ ਲੋਡ ਪੈ ਗਈ ਆ ਉਧਰ ਵੀ ਬੰਨ ਟੁੱਟ ਗਿਆ ਸੋ ਅਸੀਂ ਆਪ ਦੇ ਵੱਲੋਂ ਜੀ ਜਿੰਨੀ ਸਾਨੂੰ ਮਤਿਆ ਨਾ ਜਿੰਨਾ ਖਾਣਾ ਸਾਡੇ ਸਾਰੇ ਸਰਕਲ ਦੀ ਜਿਵੇਂ ਤੇ ਅਸੀਂ ਉਸ ਹਿਸਾਬ ਨਾਲ ਆਪਦਾ ਜਲਦੀ ਸਟੈਪ ਨੈਕਸਟ ਸਟੈਪ ਕੀ ਹੋਈ ਹੈ ਨੈਕਸਟ ਸਟੈਪ ਵਾਈ ਹੈ ਜੀ ਅੱਜ ਅਸੀਂ ਸੇਵਾ ਕਰਕੇ ਜਾਵਾਂਗੇ ਫਿਰ ਲੋਣੇ ਆਉਂਦਾ ਫਿਰ 10 ਦਿਨਾਂ ਤੱਕ ਅਸੀਂ ਫਿਰ ਲੈ ਕੇ ਆਵਾਂਗੇ ਤੇ ਜੋ ਸਾਡੇ ਨਾਲ ਅੱਜ ਟਾਈਮ ਜਿਵੇਂ ਸਾਰਿਆਂ ਨੂੰ ਪਤਾ ਵੀ ਸਾਨੂੰ ਥ੍ਰੈਟ ਆ ਸੋ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਦਾ ਅਸੀਂ ਸਲੂਟ ਕਰਦੇ ਆਂ ਸਾਡੀ ਪੰਜਾਬ ਪੁਲਿਸ ਨੂੰ ਬਹੁਤ ਧੰਨਵਾਦ ਆ ਸਲੂਟ ਕਰਦੇ ਆਂ ਕਿ ਕੱਲ ਰਾਤ ਨੂੰ ਮੈਨੂੰ ਫਿਰ ਕ੍ਰੈਕਟ ਆਈ ਆ ਤੇ ਵੀ ਇਹਦੇ ਵਿੱਚ ਮੱਕੜ ਸਾਹਿਬ ਵੀ ਪਹਿਲਾਂ ਕਹਿੰਦੇ ਸੀ ਵੀ ਇੱਕ ਕੋਈ ਬੰਦਾ ਸੇਵਾ ਕਰਨ ਆਇਆ ਉਹਨੂੰ ਗੈਂਗਸਟਰਾਂ ਨੇ ਡਰਾ ਕੇ ਵਾਪਸ ਭੇਜਤਾ ਠੀਕ ਆ ਤੇ ਅਸੀਂ ਬਾਜ਼ ਭੱਜਣ ਵਾਲੇ ਨਹੀਂ ਹੈਗੇ ਅਸੀਂ ਪੰਜਾਬ ਦੇ ਬੱਚੇ ਆ ਪੰਜਾਬ ਨਾਲ ਖੜਾਂਗੇ ਸਾਡੀ ਖਾਕੀ ਵਰਦੀ ਸਾਡੀ ਪੁਲਿਸ ਸਾਡੀ ਸਿਕਿਉਰਿਟੀ ਦੇ ਵਿੱਚ ਸਾਡੇ ਨਾਲ ਆ ਤੇ ਅਸੀਂ ਆਪ ਦੇ ਲੋਕਾਂ ਨਾਲ ਡਟ ਕੇ باوجود ਇਸ ਗਰਾਊਂਡ ਲੈਵਲ ਤੇ ਆ ਕੇ ਸੇਵਾ ਕਰਨਾ ਕਿੰਨਾ ਕੌਫਾ ਕਈ ਅਸੀਂ ਪੰਜਾਬ ਦੇ ਬੱਚੇ ਆ ਅਸੀਂ ਆਪਈ ਹੱਕ ਦੀ ਕਮਾਈ ਆ ਮਿਹਨਤਾਂ ਦੀ ਰਾਤਾਂ ਨੂੰ ਜਾਗ ਜਾਗ ਠੀਕ ਆ 4 400 ਮੀਟਰ ਕਿਲੋਮੀਟਰ ਸਫ਼ਰ ਕਰਕੇ ਠੀਕ ਆ ਗਾਗ ਆ ਕੇ ਐਕਟਿੰਗ ਕਰ ਕਰਕੇ ਆਪਦੀ ਹੱਕ ਦੀ ਕਮਾਈ ਆ ਐ ਕਿਵੇਂ ਕਿਸੇ ਨੂੰ ਅਨਨ ਅਈਰੇ ਬਾਜੀ ਅਸੀਂ ਵੀ ਜੱਟ ਦੀ ਨਹੀਂ ਦਾਣਿਆ ਅਸੀਂ ਕਿਸੇ ਤੋਂ ਐ ਦਬਣ ਵਾਲੇ ਨਹੀਂ ਹੈਗੇ ਠੀਕ ਹੈ ਆਪਦੇ ਪੰਜਾਬ ਨਾਲ ਖੜਨਾ ਸਾਡਾ ਫਰਜ਼ ਆ ਠੀਕ ਹੈ ਸਾਡੇ ਅੱਖਾਂ 'ਚ ਬੜੇ ਸੁਪਨੇ ਸੀ ਪੰਜਾਬ ਨੇ ਸਾਡੇ ਉਹ ਸੁਪਨੇ ਪੂਰੇ ਕੀਤੇ ਆ ਠੀਕ ਹੈ ਤੇ ਅਸੀਂ ਆਪਦੇ ਪੰਜਾਬ ਨਾਲ ਆ ਪੰਜਾਬੀਅਤ ਨਾਲ ਆ ਜਿੰਨੇ ਜੋਗੇ ਹੈਗੇ ਆ ਠੀਕ ਹੈ ਜਿੰਨੀ ਸਾਨੂੰ ਸਾਡਾ ਸਾਨੂੰ ਮੰਨ ਲਓ ਜਿੰਨੀ ਸਾਨੂੰ ਨੌਲੇਜ ਆ ਸਮਾਧਿਆ ਉਸ ਹਿਸਾਬ ਨਾਲ ਅਸੀਂ ਕੋਸ਼ਿਸ਼ ਕਰਦੇ ਆਂ ਸੇਵਾ ਕਰਦੇ ਆਂ ਸਰ ਸੇਵਾ ਕਰਦਾ ਵੀ ਪਾਈਆਂ ਚਾਰ ਨੂੰ ਬਾਜੀ ਕੋਈ ਰਕਾਵਟਾਂ ਨਹੀਂ ਗੈਂਗਸਟਰਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਪਰ ਸਾਡੀ ਪੰਜਾਬ ਪੁਲਿਸ ਸਾਡੇ ਨਾਲ ਆ ਠੀਕ ਹੈ ਸਾਨੂੰ ਕੋਈ ਕਿਸੇ ਚੀਜ਼ ਦੀ ਸਾਡਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਠੀਕ ਹੈ ਉਹ ਹਮੇਸ਼ਾ ਸਾਡੇ ਅੰਗ ਸੰਗ ਸਹਾਈ ਨੇ ਸਾਨੂੰ ਕਿਸੇ ਰਿਕਾਰਡ ਦਾ ਕੋਈ ਪਰਦੇਸ ਆ ਪੰਜਾਬ ਦੀ ਤਸਵੀਰ ਦੇਖ ਕੇ ਕੀ ਲੱਗਦਾ ਆਪ ਭਾਜੀ ਹਮੇਸ਼ਾ ਹੀ ਖੁਸ਼ਹਾਲ ਪੰਜਾਬ ਰਹਿ ਆ ਪੰਜਾਬ ਨੂੰ ਨਾ ਦੇਵੇਂ ਅਸੀਂ ਮਤ ਕਰ ਰਹੇ ਆ ਪੰਜਾਬ ਨੂੰ ਸਾਡੇ ਕਿਸੇ ਦੀ ਮਦਦ ਦੀ ਲੋੜ ਵੀ ਨਹੀਂ ਅਸੀਂ ਪੰਜਾਬ ਦੇ ਬੱਚੇ ਆ ਅਸੀਂ ਆਪ ਕੋ ਫਰਜ਼ ਨਿਭਾ ਰਹੇ ਆ ਠੀਕ ਆ ਪੰਜਾਬ ਤੁਸੀਂ ਵੇਖਿਓ ਪਾਣੀ ਸੁੱਕਣਾ ਆਪਣੇ ਜਿੱਟਾਂ ਨੂੰ ਪ੍ਰਵਾਹ ਹੀ ਨਹੀਂ ਇੱਥੇ ਕਹਿੰਦੇ ਇੰਨੀ ਇੰਨਾ ਸਿਸਟਮ ਹੋ ਗਿਆ ਠੀਕ ਆ ਇਹ ਪੰਜਾਬ ਤੁਹਾਨੂੰ ਮੈਂ 15 ਦਿਨਾਂ ਬਾਅਦ ਕਾਪੀਆਂ ਮਾਰਦਾ ਦਿਖਾ ਦੂੰਗਾ ਇਹ 15 ਦਿਨ ਚਲੋ ਮੈਂ ਜਿਆਦਾ ਇਹ ਕਹਿ ਰਹੇ ਆ ਜਿਵੇਂ ਪਾਣੀ ਸੁੱਕਦਾ ਜਦੋਂ ਪਾਣੀ ਸੁੱਕਣ ਦੇ ਨਾਲ ਹੀ ਇਹ ਬਹੁਤ ਬਖਸ਼ਿਆ ਇਹ ਪੰਜਾਬ ਕਿਸੇ ਤੋਂ ਨਾਕ ਤੇ ਦਬਿਆ ਪੰਜਾਬ ਨੇ ਤਾਂ ਹਮੇਸ਼ਾ ਦੂਜੀਆਂ ਸਟੇਟਾਂ ਦਾ ਦੂਜੀਆਂ ਕੰਟਰੀਆਂ 'ਚ ਜਾਜਾ ਸੇਵਾ ਕੀਤੀ ਆ ਆਪਣੇ ਦਰਬਾਰ ਸਾਹਿਬ ਖੁੱਲਾ ਲੰਗਰ ਆਪਣੀ ਕੌਣ ਰੀਸ ਕਰ ਲੂਗਾ ਕੋਈ ਠੀਕ ਆ ਇਹ ਬੜੀ ਬਖਸ਼ਿਆ ਇਹ ਤੁਸੀਂ ਦੇਖਿਓ ਜਿਵੇਂ ਪਾਣੀ ਸੁੱਕਣਾ ਠੀਕ ਆ ਇਹ ਗੱਲਾਂ ਉਹ ਜਿਵੇਂ ਹੁੰਦਾ ਨਾ ਜਦੋਂ ਬੰਦੇ ਦੀ ਕਹਿੰਦੇ ਵੀ ਲੱਤ ਟੁੱਟੀ ਹੁੰਦੀ ਆ ਜਦੋਂ ਠੀਕ ਹੁੰਦਾ ਸਭ ਤੋਂ ਪਹਿਲਾਂ ਡੰਡੇ ਨੂੰ ਛੁੱਟਦਾ ਠੀਕ ਆ ਉਹ ਗੱਲ ਆ ਪੰਜਾਬ ਦੀ ਪੰਜਾਬ ਨੇ ਨਹੀਂ ਪ੍ਰਵਾਹ ਪ੍ਰੂਵ ਕਰਨੀ ਵੀ ਪਾਣੀ ਇਹ ਗੱਲਾਂ ਹੀ ਹੋਣੀਆਂ ਪੰਜਾਬ ਠੀਕ ਹੈ ਬਾਕੀ ਸਾਡੀ ਸਰਕਾਰ ਨੂੰ ਪੁਨਰੀ ਅਪੀਲ ਆ ਸਾਡੇ ਸੀਐਮ ਸਾਹਿਬ ਬਹੁਤ ਘੈਂਟ ਇਨਸਾਨ ਨੇ ਤੇ ਸਾਡੀ ਆਰਟਿਸਟ ਲਾਈਨ ਚੋਂ ਨੇ ਇੱਕ ਇੱਕ ਮੈਂ ਨਾ ਹੀਰਾ ਹੀ ਕਹੂੰਗਾ ਉਹਨਾਂ ਨੂੰ ਵੀ ਉਹਨਾਂ ਨੂੰ ਸਾਰੇ ਲੋਕਾਂ ਨੇ ਆਪਾਂ ਆਪਾਂ ਚੋਣ ਕੇ ਇੰਨੀ ਤਕੜੀ ਸੀਟ ਤੇ ਭਾਇਆ ਸੋ ਜਿਹੜੇ ਛੋਟੇ ਜੀਮੀਦਾਰ ਆ ਉਹਨਾਂ ਦਾ ਕਰਜ਼ਾ ਮੈਂ ਸੀਐਮ ਸਾਹਿਬ ਨੂੰ ਦਊਂਗਾ ਵੀ ਮੇਰੇ ਐਜ਼ਾ ਵੱਡੇ ਭਰਾ ਨੇ ਉਹ ਵੀ ਉਹ ਮਾਫ ਕਰ ਦੇ ਸਾਰਾ ਸ਼ਹਿਰ ਦਸਵੰਦ ਦੇ ਤੌਰ ਉੱਤੇ ਹੋ ਰਿਹਾ ਹੈ ਅਜੀ 10 ਟਰੈਕਟਰ ਅੱਜ 10 ਟਰੈਕਟਰਾਂ ਸਹਿਰ ਕੇ ਚੱਲੇ ਆ ਤੇ ਹਰ 10-10 ਦਿਨਾਂ ਬਾਅਦ ਹੋਵੇ ਰਹਿਣਾ